you <laughs> ਹੋ ਓੰਕਾਰ ਵਾਹਿਗੁਰੂ ਜੀ ਸਤਿ ਸ੍ਰੀ ਪਤਵੀ ਜੀ ਸਹਾਏ ਵਾਰ ਸ੍ਰੀ ਪਤਵੀ ਜੀ ਕੀ ਪਤਸ਼ਾਹੇ ਦਸਰੇ ਪ੍ਰਥਮ ਪਤਵੀ ਸਮਰਤਾ ਗੁਰੂ ਨਾਨਕ ਲਈ ਉੱਤੇ ਆਏ ਸੇ ਰੰਗਤ ਗੁਰਤੇ ਅਮਰਦਾਸ ਸਤਨ ਵਾਸੇ ਹੋਈ ਸਹਾਏ ਅਰਜਨ ਹਰਗੋਬਿੰਦਾ ਸਿਮਰਨ ਸਿਰੀ ਹਰਿ ਲਾਇਐ ਸ੍ਰੀ ਹਰਿਕੁਸ਼ੂਮ ਪ੍ਰੈ ਆਈਐ ਸਿਬਿਤੇ ਸਭ ਦੁਖ ਗਾਇ ਇਕ ਬਹਾਦਰ ਸਮਲਿਆਇ ਘਰ ਨਾਉ ਨੇ ਪਿਆਵੇ ਧਾਏ ਸਭ ਥਾਈ ਹੋਏ ਸਹਾਈ ਕਸਮੇ ਪਾਛਾ ਸਰਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਬਸਾਂ ਪਾਛੈ ਮੇ ਜੋ ਸ੍ਰੀ ਗੁਰੰਥ ਸਾਹਿਬ ਜੀ ਦੇ ਬਾਣ ਦੀਰ ਆਦਿ ਅੰਦਰ ਕੇ ਬੋਲੋ ਜੀ ਕੰਨਿਆ ਪਿਆਰੇ ਤੋਹਾਂ ਸਾਹਿਬ ਜੈ ਜੈ ਅੰਤਾਲੀਆਂ ਬੰਪਿਆ ਪਧੀਆਂ ਜਪੀਆਂ ਤਕੀਆਂ ਜਨ ਅਨੰਦ ਪਿਆਵਣ ਸ਼ਕਿਆ ਦੇਵਤਨਾਂ ਇਤੇ ਗਵੈਰੀ ਨੇ ਕਿੰਨਿ ਮਠ ਕੀਤਾ ਤਰਾ ਪਿਆਰਾਂ ਸਪਿਆਰੇ ਨੇ ਕਮਾਈ ਦਾ ਧੰਦਰ ਕੀ ਖਾਲਸਾ ਦੀ ਬੋਲਾ ਜੀ ਜੰਨਾ ਸਿੰਘਾ ਸਿੰਘੜੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਕਟਾਏ

ਕੀ ਬਾਰ ਕੀ ਸਦਾਰ ਰਹਤ ਦਾਨੰਦ ਬੇਗਬਾਲ ਵਿਸਾਹਦਾਨ ਪ੍ਰੋਸਾਦਾਨ ਦਾਨਾਂ ਸਰਦਾਰ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਾਨ ਚੌਂਕੀਆਂ ਝੰਡੇ ਬੰਮੀ ਝੁਕੋ ਝੁਕਿਆ ਤਾਲ ਧਰਮ ਕਾ ਜੈਕਾਰ ਬੋਲੋ ਜੀ ਸਾਰੇ ਗੁਰ ਸਿੱਖਾਂ ਦਾ ਮਨਮੀ ਮਾ ਮਤਿ ਉੱਚੀ ਮਤਿ ਪਤ ਦਾ ਰੱਖ ਆਪਵਾਹੇ ਗੁਰੂ ਸਾत्रे ਪੰਥ ਦੇ ਸਦਾ ਸਹਾਇ ਦਾਤਾਰੀ ਸ੍ਰੀ ਅਨੰਕਾਰ ਸਾਹਿਬ ਦੇ ਹੋਰ ਬੰਦਵਾਰੇ ਆਮਤਾ ਮਾਹ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਭੁੱਲੇ ਦਰਸ਼ਨ ਵੀਦਾਰ ਅਤੇ ਸੇਵਾ ਸੰਬੰਧਾ ਦਾਨ ਪ੍ਰਿੰਟ ਪਿਆਰੇ ਖਾਲਸਾ ਜੀ ਨੂੰ ਬਖਸ਼ੂ ਹੇ ਬਿਮਾਰੇ ਆ ਦਿਮਾਣ ਨਿਤਾਰਿਆਂ ਦੇ ਤਾਣ ਨਿਉਟਿਆਂ ਦੀ ਊਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦਿ ਹੈ ਸੱਚੇ ਪਤਸਰਿਆ ਚਾਰ ਪਹਿਰ ਰਹਿਣਾ ਜੀ ਦੇ ਘਰੇ ਅੰਦਰ ਬਤੀਤ ਹੋਈ ਚਾਰ ਪਹਿਰ ਵਿਹਾਰਾ ਆਪਣੇ ਘਰੇ ਉਪਰ ਬਤੀਤ ਕਰਾਉਣਾ ਅਮਰ ਸ਼ਹੀਦ ਤਨ ਤਨ ਦਾਦਾ ਜੀ ਸਿੰਘ ਜੀ ਦੇ ਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਅੰਸ਼ੀ ਦੇਵਗਾਨ ਨੂੰ ਸਾਹਿਬ ਜੀ ਵੇਖੇ ਪਾਵਨ ਦਰਬਾਰ ਦੇ ਅੰਦਰ ਸਤਿਗੁਰੂ ਦੀ ਬਾਣੀ ਦੇ ਸੋਹਣੇ ਸਿਗਾਸਤ ਨੂੰ ਪਿਆਰ ਕੀਤੀ ਰਿਆ ਹਰ ਆਪ ਜੀ ਕਿਰਪਾ ਕਰੂ ਸਿਗਾਸਤ ਦੇ ਪ੍ਰਕਾਸ਼ ਮਨੋ ਕਰਕੇ ਖੁੱਲੇ ਦਰਸ਼ਨ ਦੇ ਦਾਰ ਪਾਵਨ ਪਰਮਾਤਮਾ ਵਰੁਸ਼ ਕੇ ਸੰਤਾਨ ਨੂੰ ਪ੍ਰਾਰਥਨਾ ਕਰੂ ਦਰ ਤੇ ਆਈ ਸੰਗਤ ਦੇ ਦਰ ਹਾਜ਼ਰੀ ਢੇਲ ਫੁਰਪੇਟਾ ਵਾਗ ਸੇਵਾ ਦਾ ਦਰ ਪਰਵਾਰ ਕਰਮੀਆਂ ਬਲੰ ਕਰਉ ਸਿੱਖੀ ਸਦੁਪੁਰਸਾਏ ਨਾਮ ਬਾਣਿ ਲਖਣਾ ਸਰੂਪਾਵਲਾਵ ਪੂਰੀਆ ਕ੍ਰਿਯਾ ਸਰਬਤ ਦੇ ਕਾਰਜ ਰਾਸ ਕਰਮੇ ਕਰੋ ਕਿਰਪਾ ਆਤਮ ਜੀ ਦੇ ਪਾਰਨ ਸਰੂਪ ਸੁਖਾ ਸਰਸਤਨਾਤੋ ਪ੍ਰਕਾਸ਼ ਸੁਨਤਿ ਮਿਨਾਨਦੀ ਤੱਕ ਕੇ ਅਵਸ਼ੋ ਰਸਤੇ ਤਾਗ ਲੇ ਸੰਗ ਸਹਾਈ ਹੋਣਾ ਹੇ ਪਿਆਰੇ ਮੇਰ ਜਿਨਾ ਬਿਨਿਆਨ ਜਿਹਦਾ ਨਾਮ ਚੇਤਿਆ ਲਈ ਨਾਰਿ ਨਾਰਾ ਕੰਧੀ ਕਰਾ ਤੇਰੇ ਮਾਣੇ ਰੱਬ ਦਾ ਕਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੁਲੇ